ਬਾਰਡਰ ਤੋਂ ਪਰੋਂ ਨਸ਼ਾ ਆਉਂਦਾ ਵਾ, ਫੜਿਆ ਜਾ ਰਿਹਾ ਵਾ। ਤੇ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਸਰੀਕੇ ਬਰਾਦਰੀ 'ਚ ਆਉਂਦੇ ਆ, ਬਹੁਤ ਵਧੀਆ ਇਨਸਾਨ ਆ। ਜੋ ਮਤਲਬ ਸ਼ੁਰੂ ਤੋਂ ਪੜ੍ਹ ਕੇ ਦੁਬਈ ਦੇ ਵਿੱਚ ਚਲੇ ਗਏ, ਆਣ ਕੇ ਇਹਨਾਂ ਨੇ ਆਪਣੀ ਸਿੱਖੀ ਦੇ ਪ੍ਰਚਾਰ ਵਾਸਤੇ ਲਹਿਰ ਚਲਾਈ। ਮਾਪੇ ਫੇਲ, ਸਰਕਾਰਾਂ ਫੇਲ, NGO fail, ਜਥੇਬੰਦੀਆਂ ਫੇਲ, ਹਰ ਇੱਕ ਆਦਮੀ ਫੇਲ। ਸਰਕਾਰ ਜਾਣਦੀ ਆ ਜੀ, ਉਹਦੇ ਸਰਕਾਰ ਦੇ ਬਾਰੇ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਕਾਨੂੰਨ ਦੇ ਬਾਰੇ ਕੁਝ ਵੀ ਨਹੀਂ ਹੋ ਸਕਦਾ ਜੀ ਨਸ਼ਾ ਰੋਕਣ ਦੇ ਵਿੱਚ ਸਫਲ। ਸਿੱਖ ਕੌਮ ਦਾ ਪ੍ਰਚਾਰ ਕੀਤਾ ਸੀ ਇਹਨਾਂ ਨੇ। ਕੋਈ ਵੀ ਬੰਦਾ ਮੈਂ ਕਹਾਂ ਜੀ ਵੀ ਨਸ਼ਾ ਰੋਕਣ 'ਚ ਸਫਲ ਹੋ ਸਕਦਾ, ਨਹੀਂ ਹੋ ਸਕਦਾ। ਘਟਨਾਵਾਂ ਹੋਈਆਂ, ਉਹ ਤੇ ਸਰਕਾਰ ਜਾਣਦੀ ਆ ਕਿਉਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਨਸ਼ੇ ਛਡਾਉਣ ਵਾਸਤੇ ਪਹਿਲ ਕਦਮੀ ਕੀਤੀ ਸੀ, ਚਲੋ ਜਿੰਨਾ ਕੁ ਹੋਇਆ ਵਾ ਇਹਨਾਂ ਦੇ ਆਪਣੇ ਪੀਰੀਅਡ ਦੇ ਵਿੱਚ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅਸੀਂ ਪਿੰਡ ਜੱਲੂਪੁਰ ਖੇੜੇ ਖੜ੍ਹੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਦਾ ਪਿੰਡ ਹੈ ਅਤੇ ਸਰਵੇ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਲਕਾ ਖਡੂਰ ਸਾਹਿਬ ਪੈਂਦਾ, ਉੱਥੇ ਕੀ ਸਪੋਰਟ ਕਰ ਰਹੇ ਨੇ ਲੋਕ, ਕਿਸ ਤਰ੍ਹਾਂ ਲੋਕ ਸਾਥ ਦੇ ਰਹੇ ਨੇ। ਅਸੀਂ ਪਿੰਡ ਦੇ ਵਿੱਚ ਮੌਜੂਦ ਹਾਂ, ਪਿੰਡ ਦੇ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਪਾਲ ਸਿੰਘ ਸੰਧੂ। ਇਹ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਸਰੀਕੇ ਬਰਾਦਰੀ 'ਚ ਆਉਂਦੇ ਆ, ਬਹੁਤ ਵਧੀਆ ਇਨਸਾਨ ਆ ਜੀ। ਜੋ ਮਤਲਬ ਸ਼ੁਰੂ ਤੋਂ ਪੜ੍ਹ ਕੇ ਦੁਬਈ ਦੇ ਵਿੱਚ ਚਲੇ ਗਏ, ਆਣ ਕੇ ਇਹਨਾਂ ਨੇ ਆਪਣੀ ਸਿੱਖੀ ਦੇ ਪ੍ਰਚਾਰ ਵਾਸਤੇ ਲਹਿਰ ਚਲਾਈ, ਬਹੁਤ ਵਧੀਆ ਚਲਾਈ ਔਰ ਬਹੁਤ ਵਧੀਆ ਕੰਮ ਕੀਤਾ। ਬਾਕੀ ਜੀ ਜੋ ਵੀ ਘਟਨਾਵਾਂ ਹੋਈਆਂ, ਉਹ ਤੇ ਸਰਕਾਰ ਜਾਣਦੀ ਆ ਕਿਉਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿਉਂ ਨੇ ਉਹ ਕਾਨੂੰਨ ਦੇ ਬਾਰੇ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਜੀ।
ਤੇ ਵੋਟਾਂ 'ਚ ਖੜ੍ਹੇ ਨੇ, ਨਾਮਜ਼ਦਗੀਆਂ ਹੋ ਜਾਣਗੀਆਂ ਇੱਕ ਦੋ ਦਿਨ ਦੇ ਵਿੱਚ।
ਹਾਂਜੀ।
ਤੇ ਕਿਵੇਂ ਸਪੋਰਟ ਕਿਵੇਂ ਕਰ ਰਹੇ ਹੋ?
ਜੀ ਵੇਖੋ, ਉਹਦੇ ਵਿੱਚ ਤੇ ਜੀ ਅਸੀਂ ਇੰਨਾ ਕੋਈ ਕਰ ਸਕਦੇ ਨਾਮਜ਼ਦਗੀਆਂ ਦੇ ਵਿੱਚ, ਉਹ ਤੇ ਸਰਕਾਰ ਨੇ ਕਰਨੀਆਂ।
ਨਹੀਂ, ਇਲੈਕਸ਼ਨ ਦੇ ਵਿੱਚ ਕੀ ਸਪੋਰਟ ਕਰ ਖੁੱਲ੍ਹ ਕੇ ਚੱਲ ਰਹੇ ਹੋ ਪਿੰਡਾਂ 'ਚ?
ਇਲੈਕਸ਼ਨ ਦੇ ਵਿੱਚ ਤੇ ਅਸੀਂ ਵੋਟਾਂ ਪਾਵਾਂਗੇ ਜੀ। ਹਾਂਜੀ ਹਾਂਜੀ, ਨਹੀਂ ਆਪਣੇ ਪਿੰਡ 'ਚ ਸਾਡਾ ਟਾਈਮ ਨਹੀਂ ਇੰਨਾ ਜੀ।
ਅੱਛਾ ਜੀ।
ਅਸੀਂ ਆਪਣੇ ਪਿੰਡ 'ਚ ਜਿੰਨੇ ਜੋਗੇ ਹੈਗੇ, ਆਪਣੇ ਪਿੰਡ ਤੇ ਕੋਈ ਰਿਸ਼ਤੇਦਾਰ ਆ ਜਿੱਦਾਂ ਸਾਡੇ ਹਲਕੇ 'ਚ ਪੈਂਦੇ, ਉਹਨਾਂ ਨੂੰ ਫੋਨ ਕਰੀਦੇ ਆ। ਬਾਕੀ ਬਾਹਰ ਵੀ ਸਾਡੀ ਸਿਸਟਰ ਜਰਮਨ ਦੇ ਵਿੱਚ, ਵਹੀਂ ਪਿੰਡ ਉਹਨਾਂ ਦਾ ਵੀ ਫੋਨ ਆਇਆ ਵੀ ਵੋਟ ਪਾਓ, ਅਸੀਂ ਕਿਹਾ ਪਾਵਾਂਗੇ ਜੀ, ਕੋਈ ਗੱਲ ਨਹੀਂ।
NRIਆਂ ਦੀ ਵੀ ਸਪੋਰਟ ਸਿੱਖਾਂ ਦੀ ਕਾਫੀ ਜ਼ਿਆਦਾ ਨਾ, ਤੇ ਆਪ ਮੁਹਾਰੇ ਹੋ ਕੇ ਕਹਿੰਦੇ ਜਿਹੜਾ ਨੌਜਵਾਨ ਹੈ, ਯੂਥ ਹੈ, ਉਹ ਵੀ ਨਾਲ ਤੁਰ ਰਿਹਾ ਨਾ।
ਹਾਂਜੀ ਹਾਂ ਹਾਂਜੀ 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 ਹਾਂ, ਤੁਰ ਰਹੇ ਜੀ, ਤੁਰ ਰਹੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਤੁਰ ਰਹੇ
ਤੇ ਸਵੇਰੇ ਕਿੰਨੇ ਕੁ ਗੱਡੀਆਂ ਦਾ ਕਾਫਲਾ ਭਾਈ ਸਾਹਿਬ ਦੇ ਘਰੋਂ ਨਿਕਲਦਾ?
ਜੀ। ਇਹਦੇ ਬਾਰੇ ਨਹੀਂ ਮੈਨੂੰ ਪਤਾ, ਕੋਈ 40-50 ਤੇ ਨਿਕਲਦੀਆਂ ਹੋਣਗੀਆਂ ਜੀ, ਇਹਦੇ ਬਾਰੇ ਨਹੀਂ ਪਤਾ, ਐਵੇਂ ਆਖੀਏ ਅਸੀਂ ਸਵਾਤੇ ਤੁਰ ਜਾਂਦੇ ਆ ਉਹ, ਤੇ ਇਹਦੇ ਬਾਰੇ ਨਹੀਂ ਪਤਾ।
ਤੇ ਤੁਹਾਡੇ ਮੌਜੂਦਾ MLA ਕੌਣ ਨੇ ਇੱਥੇ ਦੇ?
ਇੱਥੇ ਦੀ ਮੌਜੂਦਾ ਹੁਣ MLA ਹੈਗੇ ਆ ਜੀ ਦਲਬੀਰ ਸਿੰਘ ਟੌਂਗ, ਆਮ ਆਦਮੀ ਪਾਰਟੀ ਦੇ।
ਕਿਹੜੀ ਪਾਰਟੀ ਦਾ? ਅੱਛਾ, ਆਮ ਆਦਮੀ ਪਾਰਟੀ ਦੇ।
ਹਾਂਜੀ
ਤੇ ਉਰੇ ਆਮ ਤੋਂ ਜਿਤਾ ਕੇ ਤੋਰਿਆ ਸੀ ਲੋਕਾਂ ਨੇ ਆਮ ਪਾਰਟੀ ਦਾ ਉਹਨਾਂ ਨੂੰ।
ਹਾਂਜੀ, ਇਹ ਪਿੰਡੋਂ ਆਮ ਆਦਮੀ ਪਾਰਟੀ ਜਿੱਤੀ ਜੀ।
ਫਿਰ ਹੁਣ ਪਿੰਡ ਦਾ ਰੁੱਖ ਕਿੱਧਰ ਨੂੰ ਚੱਲਦਾ ਸਾਰੇ ਦਾ? ਜੱਲੂਪੁਰ ਖੇੜੇ ਦਾ ਭਾਈ ਸਾਹਿਬ ਦੇ ਪੱਖ 'ਚ ਜਾ ਰਿਹਾ?
ਪੱਖ 'ਚ ਜ਼ਿਆਦਾ ਜੀ, ਪੱਖ 'ਚ ਜ਼ਿਆਦਾ।
ਤੇ ਕੀ ਕੌਮ ਨੂੰ ਸੁਨੇਹਾ ਲਾਉਣਾ ਚਾਹੁੰਦੇ ਹੋ?
ਕੌਮ ਨੂੰ ਤਾਂ ਸੁਨੇਹਾ ਇਹੋ ਲਾਉਣਾ ਚਾਹੁੰਦੇ ਆ ਜੀ ਵੀ ਜਿੱਦਾਂ ਚਲੋ ਇਹ ਸਿੱਖ ਕੌਮ ਦਾ ਪ੍ਰਚਾਰ ਕੀਤਾ ਸੀ ਇਹਨਾਂ ਨੇ, ਨਸ਼ੇ ਛਡਾਉਣ ਵਾਸਤੇ ਪਹਿਲ ਕਦਮੀ ਕੀਤੀ ਸੀ, ਚਲੋ ਜਿੰਨਾ ਕੁ ਹੋਇਆ ਵਾ ਇਹਨਾਂ ਦੇ ਆਪਣੇ ਪੀਰੀਅਡ ਦੇ ਵਿੱਚ ਉਹਨਾਂ ਕਿ ਇਹਨਾਂ ਨੇ ਕੀਤਾ ਵਾ, ਕੋਈ ਮਾੜਾ ਕਰਮ ਨਹੀਂ ਕੀਤਾ। ਬਾਕੀ ਚਲੋ ਜੋ ਸਰਕਾਰ ਜਾਣਦੀ ਆ ਜੀ, ਉਹਦੇ ਸਰਕਾਰ ਦੇ ਬਾਰੇ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਾਨੂੰਨ ਦੇ ਬਾਰੇ।
ਤੇ ਨਸ਼ਾ ਕਿੰਨਾ ਕੁ ਆਹ ਸਾਈਡ ਮਾਝੇ 'ਚ ਨਸ਼ਾ ਹੈਗਾ?
ਨਸ਼ਾ ਤੇ ਹੈਗਾ ਜੀ,
ਸਰਕਾਰ ਫੇਲ ਹੈ ਰੋਕਣ 'ਚ,
ਹਰ ਇੱਕ ਆਦਮੀ ਫੇਲ ਆ ਜੀ, ਮਾਪੇ ਫੇਲ, ਸਰਕਾਰਾਂ ਫੇਲ, NGO fail, ਜਥੇਬੰਦੀਆਂ ਫੇਲ, ਹਰ ਇੱਕ ਆਦਮੀ ਫੇਲ।
ਤੇ ਘਾਣ ਨੌਜਵਾਨੀ ਦਾ।
ਨੌਜਵਾਨੀ ਦਾ ਘਾਣ।
ਕੋਈ ਵੀ ਬੰਦਾ ਮੈਂ ਕਹਾਂ ਜੀ ਵੀ ਨਸ਼ਾ ਰੋਕਣ 'ਚ ਸਫਲ ਹੋ ਸਕਦਾ, ਨਹੀਂ ਹੋ ਸਕਦਾ। ਇਹ ਆਪ ਕੋਈ ਵੀ ਨਹੀਂ ਹੋ ਸਕਦਾ ਜੀ ਨਸ਼ਾ ਰੋਕਣ ਦੇ ਵਿੱਚ ਸਫਲ। ਨਸ਼ਾ ਰੁਕੂਗਾ ਜਦੋਂ ਨੌਜਵਾਨਾਂ ਨੂੰ ਅੰਦਰੋਂ ਜਾਗਰਤੀ ਆਈ ਵੀ ਅਸੀਂ ਇਹ ਗਲਤ ਪਾਸੇ ਤੁਰੇ ਜਾ ਰਹੇ ਹਾਂ, ਅਸੀਂ ਇਹ ਕੰਮ ਨਾ ਕਰੀਏ, ਫਿਰ ਨਸ਼ਾ ਰੋਕਣਾ ਜੀ। ਨਸ਼ੇ ਨੂੰ ਕੋਈ ਨਹੀਂ ਰੋਕ ਸਕਦਾ। ਅੰਦਰੋਂ ਨੌਜਵਾਨਾਂ 'ਚ ਜਾਗਰਤੀ ਪੈਦਾ ਹੋਊਗੀ ਵੀ ਅਸੀਂ ਆਪਣੇ ਘਰ ਗਰਕ ਕਰਨ ਡਏ ਹਾਂ, ਸਰੀਰ ਗਰਕ ਕਰਨ ਡਏ ਹਾਂ, ਕੌਮ ਗਰਕ ਕਰ ਰਹੇ ਹਾਂ, ਦੇਸ਼ ਗਰਕ ਕਰ ਰਹੇ ਹਾਂ, ਸਟੇਟ ਗਰਕ ਕਰ ਰਹੇ ਹਾਂ। ਮਾਪੇ ਸਮਝਾਉਣਗੇ ਛੋਟੇ ਹੁੰਦੇ ਬੱਚਿਆਂ ਨੂੰ, ਜਦੋਂ 8ਵੀਂ 9, 8, 9, 10 ਸਾਲ ਦੇ ਹੋਣਗੇ ਤੇ ਇੱਕ ਲਹਿਰ ਪੈਦਾ ਹੋਊਗੀ ਜੀ, ਫਿਰ ਨਸ਼ਾ ਰੁਕਣਾ ਜੀ।
ਨਹੀਂ, ਇਹੀ ਲਹਿਰ ਚਲਾਈ ਸੀ ਭਾਈ ਅੰਮ੍ਰਿਤਪਾਲ ਜੀ ਨੇ।
ਹਾਂਜੀ, ਚਲਾਈ, ਅਸੀਂ ਮੰਨਦੇ ਹਾਂ ਚਲਾਈ ਸੀ, ਪਰ ਨਹੀਂ ਜੀ ਕਾਮਯਾਬ ਮੈਨੂੰ ਨਹੀਂ ਕੋਈ ਹੁੰਦੀ ਦਿਸੀ ਜੀ ਲਹਿਰ ਕਾਮਯਾਬ ਨਸ਼ਾ ਛੱਡਣ ਵਾਸਤੇ।
ਸਰਕਾਰਾਂ ਨਹੀਂ ਫਿਰ।
ਹਾਂਜੀ।
ਸਰਕਾਰਾਂ ਚਾਹੁੰਦੀਆਂ ਨਹੀਂ ਮਤਲਬ।
ਮਤਲਬ ਇਹ ਸਰਕਾਰਾਂ ਵੀ ਚਲੋ ਜੀ ਨਹੀਂ ਚਾਹੁੰਦੀਆਂ, ਸਰਕਾਰਾਂ ਵੀ ਆਪਣੀ ਕੋਸ਼ਿਸ਼ ਕਰਦੀਆਂ, ਅਸੀਂ ਕਹੀਏ ਨਹੀਂ ਕਰਦੀਆਂ, ਜਿਹਦਾ ਪਤਾ ਲੱਗਦਾ ਉਹਨੂੰ ਫੜਦੇ ਆ, ਜੇਲੇ ਵੀ ਘੱਲਦੇ ਆ, ਬਾਕੀ ਉਹ ਕਾਨੂੰਨ ਦੇ ਆਧਾਰ ਤੇ ਜ਼ਮਾਨਤਾਂ ਲੈ ਕੇ ਬਾਹਰ ਆ ਜਾਂਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰਾਂ ਫੜਦੀਆਂ ਨਹੀਂ, ਸਰਕਾਰਾਂ ਫੜਦੀਆਂ ਵਾ, ਕੋਸ਼ਿਸ਼ ਕਰਦੀਆਂ ਵਾ। ਜਿੱਥੇ ਪਤਾ ਆ ਸਾਡੇ ਪਿੰਡ ਥੋੜਾ ਚਿਰ ਹੋਇਆ ਇੱਕ ਫੜੀ ਗੱਡੀ, ਉਹ ਨਸ਼ਾ ਫੜਿਆ, ਉਹਨਾਂ ਦਾ ਚਲਾਨ ਕੀਤਾ, ਉਹਨਾਂ ਨੂੰ ਜੇਲੇ ਭੇਜਿਆ ਵਾ।
ਨਹੀਂ, ਕਹਿੰਦੇ ਤਾਂ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਹੜੇ ਮੂਹਰੇ ਹੁੰਦੇ ਨੇ ਛੋਟੇ ਮੋਟੇ ਉਹਨਾਂ ਤੇ।
ਇਹ ਵੱਡੇ ਮਗਰਮੱਛ ਵੀ ਹੁਣ ਫੜੇ ਜਾ ਰਹੇ ਆ, ਡਰੋਨ ਫੜੇ ਜਾ ਰਹੇ ਆ, ਬਾਰਡਰ ਤੋਂ ਪਰੋਂ ਨਸ਼ਾ ਆਉਂਦਾ ਵਾ, ਫੜਿਆ ਜਾ ਰਿਹਾ ਵਾ।
ਜਿਹੜੇ ਸਰਗਨਾ ਨੇ, ਜਿਹੜੇ ਮੇਨ ਚਲਾਉਂਦੇ ਨੇ।
ਜੀ ਹੁਣ ਜਿਹੜੇ ਡਰੋਨਾਂ ਰਾਹੀਂ ਆਉਂਦੇ ਫੜੇ ਜਾਣ ਡੇ, ਉਹ ਸਰਗਣੇ ਹੀ ਆ। ਗੁਜਰਾਤ ਚੋਂ ਕਿੰਨਾ ਆਉਂਦਿਆ, ਇਹ ਪੰਜਾਬ ਦਾ ਇੱਕ ਨਾਂ ਹੀ ਬਦਨਾਮ ਕੀਤਾ ਗਿਆ ਨਾ।
ਹਾਂ, ਪੰਜਾਬ ਦਾ ਨਾਮ
ਪੰਜਾਬ ਦਾ ਇੱਕ ਨਾਂ ਹੀ ਉੜਤਾ ਪੰਜਾਬ ਬਣਾਤਾ। ਗੁਜਰਾਤ ਤੋਂ ਕਿੰਨਾ ਬੰਦਰਗਾਹ ਤੋਂ ਨਸ਼ਾ ਫਿਲਮਾਂ ਵੀ ਬਣਾਤੀਆਂ।
ਫਿਲਮਾਂ ਵੀ ਬਣਾਤੀਆਂ।
ਗੁਜਰਾਤ ਚੋਂ ਕਿੰਨਾ ਟੰਨਾਂ ਦੇ ਟੰਨ ਨਸ਼ਾ ਫੜਿਆ ਗਿਆ। ਇੱਥੋਂ ਦੇ 2 ਕਿਲੋ ਫੜੇ ਤੇ ਨੈਸ਼ਨਲ ਚੈਨਲ ਐ ਚਲਾਉਂਦਾ ਜੀ, ਡਰੋਨ ਨਾਲ ਨਸ਼ਾ ਆ ਗਿਆ, ਡਰੋਨ ਨਾਲ ਨਸ਼ਾ ਆ ਗਿਆ। ਉਧਰੋਂ ਸ਼ਿੱਪਾਂ ਦੇ ਸ਼ਿੱਪ ਭਰੇ ਆਉਂਦੇ ਆ, ਉਹਦੀ ਕੋਈ ਗੱਲ ਨਹੀਂ ਕਰਦਾ।
ਬਿਲਕੁਲ।
ਹਾਂਜੀ।
ਤੇ ਸਾਰੇ ਮਾਂ-ਬਾਪ ਵੀ ਐਫਰਟ ਤਾਂ ਚਲੋ ਕਰਦੇ ਨੇ ਵੀ ਹਾਂ ਪੰਜਾਬ ਦੇ ਵਿੱਚ ਜਾਂ ਸਾਡਾ ਧੀ ਪੁੱਤ ਹੈ ਕੋਈ ਵੀ ਨਸ਼ੇ ਵੱਲ ਨਾ
ਦੇਖੋ ਜੀ, ਮੈਂ ਜਿਹੜੀ ਤੁਹਾਨੂੰ ਗੱਲ ਦੱਸਤੀ ਆ ਮੇਨ, ਇਹ ਬੱਚਿਆਂ ਦੇ ਅੰਦਰੋਂ ਜਿੰਨਾ ਚਿਰ ਜਾਗਰਤੀ ਪੈਦਾ ਨਹੀਂ ਹੁੰਦੀ, ਇੱਕ ਲਹਿਰ ਨਹੀਂ ਉੱਠਦੀ, ਮਾਪੇ ਨਹੀਂ ਸਮਝਾਉਂਦੇ, ਰਿਸ਼ਤੇਦਾਰ ਨਹੀਂ ਸਮਝਾਉਂਦੇ, ਯਾਰ ਦੋਸਤ ਨਹੀਂ ਸਮਝਾਉਂਦੇ, ਸੁਸਾਇਟੀਆਂ ਨਹੀਂ ਟੁੱਟਦੀਆਂ, ਉਦੋਂ ਤੱਕ ਨਸ਼ਾ ਨਹੀਂ ਖਤਮ ਹੋਊਗਾ।
ਧੰਨਵਾਦ ਜੀ।
ਹਾਂਜੀ।
ਅਸੀਂ ਇਹ ਸਨ ਪਿੰਡ ਜੱਲੂ ਖੇੜੇ ਤੋਂ, ਜੱਲੂਪੁਰ ਖੇੜਾ ਤੋਂ, ਤੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਨੇ ਤੇ ਹੁਣ ਅਸੀਂ ਅੱਗੇ ਵੀ ਜਲਦ ਤੁਹਾਨੂੰ ਹੋਰ ਲੋਕਾਂ ਦੇ ਨਾਲ ਮਿਲਾਉਂਦੇ ਰਹਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।